ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂ ਭਰਮੇ ਕਰੇਲੇ, ਤੇ ਭਰਮੇ ਕਰੇਲੇ ਨੇ ਜਿਹੜੇ ਇਹ ਸ਼ੂਗਰ ਵਾਲਿਆਂ ਲਈ ਬਹੁਤ ਹੀ ਚੰਗੇ ਹੁੰਦੇ ਨੇ। ਤੇ ਆਪਾਂ ਨੇ ਕੱਟ ਲਿਆ ਪਿਆਜ਼ ਤੇ ਲਸਣ, ਤੇ ਆਪਾਂ ਨੇ ਨਾ ਜਿਹੜੇ ਮਤਲਬ ਕਰੇਲਿਆਂ ਦੇ ਵਿੱਚ ਬੀਜ ਹੁੰਦੇ ਆ, ਆਪਾਂ ਉਹ ਵੀ ਲਏ ਨੇ। ਹੁਣ ਆਪਾਂ ਜਿਹੜੇ ਸੀਗੇ ਕਰੇਲੇ, ਉਹਨਾਂ ਨੂੰ ਲੂਣ ਲਗਾ ਕੇ ਧੁੱਪੇ ਰੱਖਤਾ ਸੀਗਾ, ਤੇ ਉਹ ਜਿਹੜੇ ਨੇ ਪਾਣੀ ਜਿਹੜੇ ਸੀਗਾ ਉਹ ਆਪਣਾ ਨਿਚੋੜ ਕੇ, ਤੇ ਹੁਣ ਆਪਾਂ ਪਹਿਲਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਕਰੇਲੇ ਨੇ ਜਿਹੜੇ ਇਹ ਆਪਣਾ ਰੰਗ ਚੇਂਜ ਹੋ ਗਿਆ, ਬਰਾਊਨ ਹੋ ਗਏ ਤੇ ਮਤਲਬ ਅੱਧ ਪੱਕੇ ਜੇ ਹੋ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਆਪਣੇ ਭਾਂਡੇ ਦੇ ਵਿੱਚ ਕੱਢ ਲਾਂਗੇ। ਹੁਣ ਜਿਹੜਾ ਤੇਲ ਬਚ ਗਿਆ, ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ। ਤੇ ਹੁਣ ਜਿਹੜਾ ਪੇਸਟ ਬਣਾਇਆ ਹੋਇਆ ਸੀਗਾ ਆਪਾਂ ਨੇ ਕਰੇਲਿਆਂ ਦੇ ਬੀਜ ਦਾ, ਲਸਣ ਦਾ ਔਰ ਪਿਆਜ਼ ਦਾ, ਉਹ ਪਾਵਾਂਗੇ। ਪੇਸਟ ਬਣਾ ਲਿਆ ਤੇ ਹੁਣ ਇਹ ਪੇਸਟ ਜਿਹੜਾ ਆਪਾਂ ਵਿੱਚ ਪਾ ਦਾਂਗੇ। ਤੇ ਇਹਨਾਂ ਨੂੰ ਜਿੰਨਾ ਟਾਈਮ ਤੇਲ ਛੱਡ ਨਹੀਂ ਜਾਂਦੇ ਪਿਆਜ਼, ਉਨਾ ਟਾਈਮ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਹੌਲੀ ਹੌਲੀ ਆਪਾਂ ਇਹਨੂੰ ਚਲਾਉਂਦੇ ਰਹਾਂਗੇ। ਹੁਣ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ ਜਿਹੜੀ ਆ ਉਹ ਐਡ ਕਰ ਦਾਂਗੇ। ਫਿਰ ਤੋਂ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਤੁਸੀਂ ਦੇਖ ਸਕਦੇ ਹੋ ਹੁਣ ਬਣ ਚੁੱਕੀ ਆ। ਆਪਾਂ ਇਹਦੇ ਵਿੱਚ ਪਾ ਦਾਂਗੇ ਹਲਦੀ, ਮਿਰਚ ਸਵਾਦ ਅਨੁਸਾਰ ਤੇ ਲੂਣ ਆਪਣੀ ਜੋ ਤੁਹਾਡਾ ਟੇਸਟ ਆ ਉਸ ਅਨੁਸਾਰ ਐਡ ਕਰ ਦਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਹੁਣ ਆਪਾਂ ਇਹਨੂੰ ਕਿਸੇ ਵੀ ਭਾਂਡੇ ਦੇ ਵਿੱਚ ਕੱਢ ਲਾਂਗੇ ਤੇ ਕੁਛ ਟਾਈਮ ਲਈ ਠੰਡਾ ਹੋਣ ਦੇਵਾਂਗੇ। ਤੇ ਹੁਣ ਠੰਡਾ ਹੋ ਚੁੱਕਿਆ ਆਪਣਾ ਜਿਹੜੀ ਪੇਸਟ ਬਣਾਇਆ ਸੀ। ਹੁਣ ਆਪਾਂ ਇਹਨੂੰ ਕਰੇਲਿਆਂ ਦੇ ਵਿੱਚ ਜਿਹੜਾ ਸੀਗਾ ਮਸਾਲੇ ਨੂੰ ਭਰ ਦਾਂਗੇ। ਕਰੇਲੇ ਸਾਰੇ ਆਪਾਂ ਭਰ ਚੁੱਕੇ ਨੇ। ਤੇ ਹੁਣ ਕਈ ਲੋਕ ਇਹ ਧਾਗਾ ਲਾ ਦਿੰਦੇ ਨੇ। ਧਾਗੇ ਦੇ ਨਾਲ ਕੀ ਹੁੰਦਾ ਤੇ ਬੱਚਿਆਂ ਨੂੰ ਖਾਣ ਦੇ ਵਿੱਚ ਮਤਲਬ ਦਿੱਕਤ ਆਉਂਦੀ ਆ, ਉਹਨਾਂ ਨੂੰ ਇੱਦਾਂ ਪਸੰਦ ਨਹੀਂ ਲੱਗਦਾ ਕਿ ਉਹਨਾਂ ਦੇ ਹੱਥ ਨੇ ਜਿਹੜੇ ਉਹ ਸਾਰੇ ਖਰਾਬ ਹੋ ਜਾਂਦੇ। ਇਸ ਕਰਕੇ ਆਪਾਂ ਜਿਹੜਾ ਬੇਸਣ ਆ ਉਹਦਾ ਪਤਲਾ ਪੇਸਟ ਬਣਾ ਲਿਆ। ਤੇ ਹੁਣ ਇਹਦੀ ਜਿਹੜੀ ਖੁੱਲ੍ਹੇ ਵਾਲੀ ਸਾਈਡ ਆ ਆਪਣੀ ਕਰੇਲੇ ਦੀ, ਹੁਣ ਆਪਾਂ ਉਹਨੂੰ ਮਤਲਬ ਵਿੱਚ ਇਹਦੇ ਡਿਪ ਕਰ ਦਾਂਗੇ।
ਤੇ ਆਪਾਂ ਨੂੰ ਕੋਈ ਵੀ ਧਾਗਾ ਵਗੈਰਾ ਲਪੇਟਣ ਦੀ ਜ਼ਰੂਰਤ ਨਹੀਂ ਪੜੇਗੀ, ਸੌਰੀ ਪਵੇਗੀ। ਤੇ ਹੁਣ ਆਪਾਂ ਇਹਨਾਂ ਨੂੰ ਡਿਪ ਕਰ ਕਰਕੇ ਸਾਰਿਆਂ ਨੂੰ ਉਧਰ ਰੱਖਦੇ ਰਹਾਂ, ਵਿੱਚ ਪਾਵਾਂਗੇ ਕੜਾਹੀ ਦੇ। ਤੁਸੀਂ ਦੇਖ ਸਕਦੇ ਹੋ ਮਸਾਲਾ ਜਿਹੜਾ ਉਹ ਬਾਹਰ ਨਹੀਂ ਨਿਕਲ ਰਿਹਾ। ਬਹੁਤ ਹੀ ਵਧੀਆ ਤਰੀਕਾ ਇਹ। ਵੀਡੀਓ ਥੋੜ੍ਹੀ ਜਿਹੀ ਹਿੱਲਦੀ ਆ, ਮੈਂ ਸਾਰੀ ਵੀਡੀਓ 'ਚ ਤੁਹਾਨੂੰ ਦੱਸਦੀ ਹੋਈ ਆ ਕਿ ਮੇਰੀ ਜਿਹੜੀ ਫੋਨ ਦੀ ਸਕਰੀਨ ਝੜ ਚੁੱਕੀ ਆ ਫਸਟ, ਤਾਂ ਇਹ ਵਿੱਚ ਵਾਲਾ ਮਤਲਬ ਫੋਲਡ ਫੋਨ ਆ, ਵਿੱਚ ਵਾਲੀ ਸਕਰੀਨ ਦੇ ਨਾਲ ਹੀ ਵੀਡੀਓ ਬਣਾ ਰਹੀ ਹਾਂ, ਤਾਂ ਕਈ ਵਾਰੀ ਟੇਢੀ ਮੇਢੀ ਬਣ ਜਾਂਦੀ ਆ, ਤਾਂ ਉਹਦੇ ਲਈ ਸੌਰੀ। ਤੁਸੀਂ ਦੇਖ ਸਕਦੇ ਹੋ ਬੱਚਿਆਂ ਨੂੰ ਬਹੁਤ ਹੀ ਵਧੀਆ ਲੱਗਦੇ ਨੇ ਇਹ ਕਰੇਲੇ, ਬਹੁਤ ਹੀ ਸਵਾਦਿਸ਼ਟ ਬਣਦੇ ਨੇ। ਤੁਸੀਂ ਮੇਰੇ ਤਰੀਕੇ ਦੇ ਨਾਲ ਇੱਕ ਵਾਰੀ ਟਰਾਈ ਕਰਕੇ ਦੇਖਿਓ ਤੇ ਫਿਰ ਉਸ ਤੋਂ ਬਾਅਦ ਵੀਡੀਓ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਮੇਰੇ ਚੈਨਲ ਤੇ ਫਸਟ ਟਾਈਮ ਆਏ ਨੇ ਤੇ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਦੇਖੋ ਹੋ ਚੁੱਕੇ ਨੇ ਰੈਡੀ, ਵਾਓ ਕੀ ਬਾਤ ਹੈ। ਤੇ ਪੰਜਾਬੀ ਸਟਾਈਲ ਕਰੇਲੇ। ਤੇ ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Bye bye.